ਕਿੱਦਾਂ ਦਾ ਲੱਗਿਆ ਗੁਰੂ ਘਰ? ਸਵੇਰ ਤੋਂ ਲੈ ਕੇ ਲੱਗੇ ਹੋਏ ਆ ਸ਼ਾਮ ਤੱਕ, ਹੁਣ ਪੂਰੀ ਪਈ ਆ। ਟਾਈਮ ਹੋ ਗਿਆ ਸਾਢੇ ਅੱਠ। ਹੁਣ ਜਾ ਰਹੇ ਆ ਘਰਾਂ ਨੂੰ। ਅੱਜ ਨੀਂਦ ਵਧੀਆ ਆਊਗੀ।
ਚਲਾ ਲਓ ਬਾਬਾ ਜੀ, ਅਸੀਂ ਅੰਦਰ ਵਾਲਾ ਕੂਲਰ ਵਾਲਾ।
ਪਰ ਆਪਣੇ ਪਿੰਡ ਦੇ ਜਿਹੜੇ ਮੁੰਡੇ ਮੰਡੇ ਨੇ, ਗੁਰੂ ਨੂੰ ਮੰਨਦੇ ਨਹੀਂ ਗੇ। ਆਪਦੇ ਗੁਰਦੁਆਰੇ ਸੇਵਾ ਹੋਣੀ ਨਹੀਂ, ਬਾਹਰਲੇ ਗੁਰਦੁਆਰਿਆਂ 'ਚ ਜਾ ਕੇ ਸੇਵਾ ਕਰਨ ਦਾ ਕੋਈ ਫਾਇਦਾ ਨਹੀਂ। ਹੁਣ ਲੋੜ ਸੀ, ਨਵੀਂ ਇਮਾਰਤ ਬਣ ਰਹੀ ਆ, ਇਹ ਸਦੀਆਂ ਤੱਕ ਯਾਦ ਰਹਿਣੀ ਆ। ਇਹ 'ਚ ਜੇ ਆਪਾਂ ਕੰਟਰੀਬਿਊਸ਼ਨ ਪਾ ਦਾਂਗੇ ਆਪਣੀ ਮਿਹਨਤ ਦਾ, ਤਾਂ ਇਹ ਤਾਂ ਹੋਊਗਾ ਵੀ ਜਦ ਇਮਾਰਤ ਬਣ ਰਹੀ ਸੀ, ਮੇਰਾ ਵੀ ਕੁਛ ਨਾ ਕੁਛ ਯੋਗਦਾਨ, ਮਿਹਨਤ ਪਈ ਹੈ। ਤੁਹਾਨੂੰ ਵੀ ਕਰਨਾ ਚਾਹੀਦਾ। ਇਸ ਲਈ ਦਬ ਵੱਧ ਤੋਂ ਵੱਧ ਪੰਜਾਬੀ ਜਿਹੜੇ ਆਪਣੇ ਪਿੰਡ ਦੇ ਲੋਕ ਢੰਡਾਰੀ ਖੁਰਦ ਗੁਰਦੁਆਰਾ ਸਿੰਘ ਸਭਾ ਆਓ ਅਤੇ ਸੇਵਾ ਵਿੱਚ ਯੋਗਦਾਨ ਪਾਓ ਵੱਧ ਤੋਂ ਵੱਧ। ਗੁਰੂਆਂ ਲਈ ਸਭ ਬਰਾਬਰ ਨੇ ਅਤੇ ਲੜਾਈ ਝਗੜੇ ਤੋਂ ਉੱਪਰ ਉੱਠ ਕੇ ਕੰਮ ਕਰੋ। ਪ੍ਰਵਾਸੀ ਆਪਣੇ ਪੰਜਾਬੀਆਂ ਨੂੰ ਲੜਾਉਣਾ ਚਾਹੁੰਦੇ ਆਪਸ ਵਿੱਚ, ਉਹਨਾਂ ਦੇ ਲੜਾਈ ਦਾ ਕਾਰਨ ਨਾ ਬਣੋ। ਉਹਨਾਂ ਦੇ ਕਹਿਣ 'ਤੇ ਉਹਨਾਂ ਦੇ ਕਹਿਣ 'ਤੇ ਲੜਾਈ ਦਾ ਕਾਰਨ ਨਾ ਬਣਿਓ। ਪ੍ਰਵਾਸੀਆਂ ਦਾ ਇਹੀ ਹੈ ਵੀ ਪੰਜਾਬੀ ਲੜਨ, ਅਸੀਂ ਫਾਇਦਾ ਚੱਕ ਕੇ ਕੌਂਸਲਰ ਬਣੀਏ। ਇਹ ਨਾ ਹੋਣ ਦਿਓ, ਲੜੋ ਨਾ ਪੰਜਾਬੀ ਵੀਰੋ। ਆਪਾਂ ਪਹਿਲਾਂ ਹੀ ਪੰਦਰਾਂ ਕੁ ਘਰ ਰਹਿ ਗਏ ਜੱਟਾਂ ਦੇ। ਇੱਕ ਦੂਜੇ ਨਾਲ ਬਣਾ ਕੇ ਰੱਖੋ ਤਾਂ ਹੀ ਬਚਤ ਹੈ, ਨਹੀਂ ਤਾਂ ਭਈਏ ਖਾ ਜਾਣਗੇ ਆਪਾਂ ਨੂੰ।
ਉਹ ਫਿਲਟਰ ਵਾਲਾ ਲਾ ਦਿਓ ਜਿਹੜਾ ਰਾਤ ਨੂੰ ਫਿਲਟਰ, ਜਿਹੜਾ ਬਿਜਲੀ ਦਾ ਉਹ ਨਾ ਕਰਿਓ। ਆਏ ਸੀ ਯਾਰ, ਫਿਲਟਰ ਕੱਢਣੇ ਸੀ ਯਾਰ। ਉਹ ਸਿੱਧੇ ਸਾਨੂੰ ਇਹ ਫਿਲਟਰ ਕੱਢ ਕੇ ਧੋ ਦਿਓ।
ਦੇਖੀ ਫੜ ਲੂੰ,
ਉਹ ਨਹੀਂ ਹੁਣ ਸ਼ਾਰਟ ਕੱਟ ਨਹੀਂ ਜਾਂਦਾ।
ਕਰ ਦੂੰਗਾ। ਚੱਲ ਆ ਜਾ ਫਿਰ।
ਠੀਕ ਆ ਬਾਬਾ ਜੀ, ਬਾਬਾ ਜੀ ਕੱਲ੍ਹ ਨੂੰ ਆਵਾਂਗੇ ਜੀ ਸਾਜਰੇ। ਠੀਕ ਆ ਜੀ।
ਅੱਜ ਕਿਤੇ ਗਿਆ ਸੀ ਤੂੰ?
ਹੈਂ?
ਅੱਜ
ਮੈਂ ਸਾਜਰੇ ਆਇਆ ਹੁੰਦਾ ਸਿੱਧੇ ਪੌਣੇ ਚਾਰ।
ਸਾਜਰੇ ਆਉਣਾ ਹੁੰਦਾ।
ਹਾਂ, ਪ੍ਰਕਾਸ਼ ਕਰਾ ਕੇ ਪੰਜ ਵਜੇ ਨੂੰ ਮੁੜ ਜਾਣਾ।
ਠੀਕ ਹੈ। ਆਹ ਦੇਖੋ ਨਵੀਂ ਇਮਾਰਤ, ਪੌੜੀਆਂ ਚੜ੍ਹ ਰਹੀਆਂ ਨੇ, ਹੌਲੀ ਹੌਲੀ ਰੰਗ ਬਦਲ ਰਿਹਾ ਗੁਰਦੁਆਰੇ ਦਾ। ਵਾਹਿਗੁਰੂ ਮਿਹਰ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ। ਫਤਿਹ।
ਇਹ ਦੇਖੋ, ਇੱਥੇ ਵੀ ਪਾਣੀ ਆ ਗਿਆ।
ਮਸ਼ੀਨ ਵਾਲੇ ਅੱਜ ਆਏ ਨਹੀਂ ਹੋਣੇ। ਆਹ ਦੇਖੀ, ਆਹ ਦੇਖਣ ਆਏ ਆ ਫੁੱਲ। ਡਿੱਠੇ ਸਭ ਥਾਮ ਤੁਧ ਜਿਹਾ।
ਇੱਥੇ ਵੀ ਬਣ ਗਿਆ।
ਆਹ ਦੇ ਫੁੱਲ।
ਇੱਥੇ ਵੀ ਬਣ ਗਿਆ। ਸੀਤਾ, ਮੈਂ ਚੱਪਲਾਂ ਪਾ ਕੇ ਨਹੀਂ ਆਈ, ਚੱਪਲਾਂ ਦੇ ਵਿੱਚ ਹੀ ਸੀ।
ਕੋਈ ਕੋਈ ਨਹੀਂ।
ਜਲਦੀ। ਮੰਮੀ।
ਚਲੋ।
ਇੱਥੇ ਦੇਖ ਸਕਦੇ ਹੋ, ਖੁੱਲੀ ਹੀ ਹੁੰਦੀ ਆ। ਉੱਧਰ ਲਿਖਿਆ ਹੁੰਦਾ ਦਰਵਾਜ਼ਾ ਖੁੱਲਾ।
ਹੂੰ।
ਮੈਂ ਤੇ ਆਪਣੇ ਗਾਉਂ ਦਾ
ਚਲ ਆ ਜਾ।
ਇੱਕ ਵਾਰ ਮੈਂ
ਚਲ। ਸੱਚੇ ਪਾਤਸ਼ਾਹ।
ਮੈਂ ਸੈਂਡਲ ਮੈਂ ਇੱਥੇ ਆਈ, ਇੱਥੇ ਜਾਓ। ਗੁਰਦੁਆਰੇ ਤੱਕ ਹੀ ਪਾਣੀ ਆ, ਬਾਕੀ ਸਾਰੇ ਤੇ ਸੁੱਕ ਗਿਆ।
ਹਾਂ।
ਕੱਲ ਤੱਕ ਉਹ ਵੀ ਸੁੱਕ ਜਾਣਾ ਔਰ ਪਰਸੋਂ ਤੱਕ ਆ ਸੁੱਕ ਜਾਣਾ ਦੁਪਹਿਰ ਨੂੰ। ਯਾ ਸੀਧਾ ਅੱਗੇ ਨਹੀਂ, ਸੀਧਾ ਅੱਗੇ ਆ। ਹੂੰ ਤੇ ਬਹੁਤ
ਆਏ ਥੱਲੇ ਵੀ ਦੇਖੇ ਲੱਕੜੀ ਵਾਲਾ, ਕਿੰਨੇ ਕੁ ਦਰਵਾਜ਼ੇ ਬਣ ਗਏ। ਆਜੋ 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 ਆਜੋ। ਇੱਥੇ ਖੁਸ਼ ਆ, ਇੱਥੇ ਪੈਰ ਰੱਖ ਕੇ ਆ ਜਾ, ਗਿਰ ਨਾ ਜਾਈ।
ਮੈਂ
ਮਸ਼ੀਨਾਂ ਖੜ੍ਹੀਆਂ ਨੇ, ਅੱਜ ਆਏ ਨਹੀਂ ਹੋਣੇ ਜਾਂ ਆਏ ਹੋਣੇ ਆ।
ਮੈਂ ਤਾਂ ਫਿਸਲ ਗਿਆ ਸੀਗਾ, ਮੈਂ ਤਾਂ ਫਿਸਲ ਗਿਆ ਸੀਗਾ
ਲਾਈਟ ਘੱਟ ਹੁਣ ਵੀ ਗਈ ਹੋਈ ਆ। ਆਹ ਮੇਰੀ ਆਖਰੀ ਸਵਾਰੀ ਹੈ, ਆਖਰੀ ਸਵਾਰੀ, ਆਖਰੀ ਸਵਾਰੀ, ਆਖਰੀ ਗੱਡੀ।
ਉਹ ਉੱਥੇ ਦੀ ਆਪਾਂ ਪਹਿਲੇ ਜਾਂਦੇ ਸੀ ਨਾ,
ਹਾਂ, ਚਲੋ ਚਲੋ ਚਲੋ, ਹੌਲੀ ਦੇਖ ਕੇ ਚਲੋ। ਕਿੱਧਰ ਦੀ ਜਾਣਾ ਨਾਲ ਨਾਲ?
ਇੱਧਰ ਹੀ। ਇੱਧਰ ਦਾ ਕੁੱਤਾ ਵਾਂਗੂ ਇੱਕ ਲੱਕੜੀ ਵੀ ਆ ਸੁੱਕੀ
ਇੱਧਰ ਦੇਖ, ਇੱਧਰ ਚੱਲ ਜਾ। ਬਾਬਾ ਜੀ ਅਰਦਾਸ ਕਰਦੇ ਆ। ਆ ਜਾ ਆ ਜਾ ਆ ਜਾ ਆ ਜਾ, ਕੁਛ ਨਹੀਂ ਹੁੰਦਾ, ਆ ਜਾ ਹੌਲੀ ਦੇਖ ਕੇ ਆ ਜਾ, ਕੁਛ ਨਹੀਂ ਹੁੰਦਾ। ਵਿੱਚ ਪੈਰ ਰੱਖਦਾ, ਵਿੱਚ ਆ ਜਾ, ਚੱਲ।
ਚੱਪਲੇ ਕੋ ਤੋੜੀ ਫਿਰ ਪਾਣਾ ਹੈ।
ਹਾਂਜੀ, ਸਾਡਾ ਨਵਾਂ ਗੁਰਦੁਆਰਾ ਤਿਆਰ ਹੋ ਰਿਹਾ।
You slow. I am fast.
ਸਹੀ ਗੱਲ ਦੱਸਾਂ, ਜਿੰਨੀ ਗੁੰਜਾਇਸ਼ ਹੋਈ ਥੋੜ੍ਹੀ ਬਹੁਤ, ਬਾਕੀਆਂ ਨਾਲੋਂ ਬਹੁਤ ਘੱਟ ਮੇਰੇ ਤੋਂ ਮਾਇਆ ਦਾ ਯੋਗਦਾਨ ਪਾਇਆ ਗਿਆ, ਕਿਉਂਕਿ ਜਿੰਨੀ ਮੇਰੀ ਔਕਾਤ ਸੀਗੀ ਓਨਾ ਮੈਂ ਪਾਇਆ, ਜਿੰਨੀ ਔਕਾਤ ਹੋਊਗੀ ਓਨਾ ਮੈਂ ਪਾਊਂਗਾ। ਪਰਮਾਤਮਾ ਦੇ ਉੱਤੇ ਆ, ਮੇਰੇ ਸੱਚੇ ਪਾਤਸ਼ਾਹ ਦੇ ਉੱਤੇ ਆ। ਜਿੰਨੇ ਉਹ ਲਾਇਕ ਕਰੂਗਾ ਓਨਾ ਯੋਗਦਾਨ ਪਾਵਾਂਗੇ। ਅਤੇ ਵਧੀਆ ਤਿਆਰ ਹੋ ਰਿਹਾ ਮਹਾਰਾਜ ਦੀ ਕਿਰਪਾ ਨਾਲ ਅਤੇ ਪਿੰਡ ਵਾਲਿਆਂ ਦੇ ਸਹਿਯੋਗ ਨਾਲ ਅਤੇ ਸਾਡੇ ਪਹਿਲਾਂ ਵਾਲੇ ਪ੍ਰਧਾਨ ਅਤੇ ਹੁਣ ਵਾਲੇ ਪ੍ਰਧਾਨ ਦੀ ਸੇਵਾ ਨਾਲ। ਸਭ ਤੋਂ ਵਧੀਆ ਮੇਰੇ ਪਾਤਸ਼ਾਹ ਦਾ ਘਰ ਤਿਆਰ ਹੋ ਰਿਹਾ।
ਕਿਸੇ ਚੀਜ਼ ਦੀ ਘਾਟ ਨਹੀਂ, ਸਭ ਕੁਛ ਪਰਮਾਤਮਾ ਨੇ ਆਪਣੇ ਆਪ ਆਪਣਾ ਘਰ ਤਿਆਰ ਕਰ ਲੈਣਾ। ਅਸੀਂ ਤਾਂ ਸਿਰਫ ਹੱਥ ਪੈਰ ਮਾਰਨੇ ਆ ਅਤੇ ਬਸ। ਜ਼ਿਆਦਾ ਜ਼ੋਰ ਜੋ ਪ੍ਰਧਾਨ ਸਾਹਿਬ ਹੁੰਦੇ ਆ ਪਹਿਲਾਂ ਵਾਲੇ ਜਾਂ ਹੁਣ ਵਾਲੇ, ਉਹਨਾਂ ਦਾ। ਅਤੇ ਪਹਿਲਾਂ ਵਾਲਿਆਂ ਨੇ ਬਿਲਡਿੰਗ ਖੜ੍ਹੀ ਕੀਤੀ, ਹੁਣ ਵਾਲਿਆਂ ਨੇ ਤਿਆਰੀ ਕਰਤੀ। ਮਿਸਤਰੀ ਲੱਗੇ ਹੋਏ ਨੇ ਫਟਾਫਟ, ਲੱਕੜ ਵਾਲੇ, ਰਗੜਾਈ ਵਾਲੇ ਅਤੇ ਫੁੱਲ ਬੂ ਫੁੱਲ ਲਾਉਣ ਵਾਲੇ, ਬੂਟੀਆਂ ਲਾਉਣ ਵਾਲੇ, ਸੋਹਣਾ ਸਜਾਉਣ ਵਾਲੇ। ਜਿੱਥੇ ਮੇਰੇ ਮਹਾਰਾਜ ਦੀ ਦਰਬਾਰ ਆ, ਗੁਰੂ ਗ੍ਰੰਥ ਸਾਹਿਬ ਜੀ ਨੇ ਪ੍ਰਕਾਸ਼ ਹੋਣਾ, ਉਹਨਾਂ ਦੇ ਆਉਣ ਤੋਂ ਬਾਅਦ ਉਹ ਆਪਣੇ ਆਪ ਹੀ ਸੋਹਣਾ ਬਣ ਜਾਂਦਾ। ਸਾਡੀ ਮਨੁੱਖਾਂ ਦੀ ਕੀ ਔਕਾਤ ਆ ਕਿ ਅਸੀਂ ਪਰਮਾਤਮਾ ਦੇ ਘਰ ਨੂੰ ਸੋਹਣਾ ਬਣਾ ਸਕੀਏ। ਉਹ ਸਾਡੇ ਘਰਾਂ ਨੂੰ ਸੋਹਣਾ ਬਣਾ ਸਕਦਾ, ਅਸੀਂ ਨਹੀਂ। ਲੱਕੜ ਵਾਲਾ ਕੰਮ ਚੱਲਦਾ, ਲੱਕੜ ਵਾਲੀਆਂ ਮਸ਼ੀਨਾਂ ਵੀ ਲੱਗੀਆਂ ਹੋਈਆਂ ਨੇ ਦਰਵਾਜ਼ੇ ਦਰਵੂਜੇ ਬਣਾਉਣ। ਅਤੇ ਹੁਣ ਤਾਂ ਸ਼ਾਮ ਦਾ ਟਾਈਮ ਆ, ਛੁੱਟੀ ਕਰ ਜਾਂਦੇ ਆ। ਚਲੋ, ਜੋ ਬਣ ਰਿਹਾ ਬਹੁਤ ਵਧੀਆ ਬਣ ਰਿਹਾ, ਕਿਉਂਕਿ ਪਹਿਲਾਂ ਵਾਲੀ ਬਿਲਡਿੰਗ ਬਹੁਤ ਪੁਰਾਣੀ ਹੋ ਗਈ ਸੀਗੀ ਅਤੇ ਹੁਣ ਵਾਲੀ ਬਿਲਡਿੰਗ ਮਹਾਰਾਜ ਦੀ ਮਿਹਰ ਨਾਲ ਬਹੁਤ ਵਧੀਆ ਬਣ ਰਹੀ ਹੈ। ਆਹ ਦੇਖੋ, ਮੱਥਾ ਟੇਕ ਲਈਏ।